ਖੇਤੀ ਵਪਾਰ ਵਿਸ਼ੇ ਦਾ ਸਿਧਾਂਤ ਕਹਿੰਦਾ ਹੈ ਕਿ ਜਦੋਂ ਅਸੀਂ ਕਮੋਡਿਟੀ ਬੇਸਡ ਗਰੁੱਪ ਬਣਾ ਲਏ, ਜਿੱਦਾਂ ਸ਼ਹਿਦ ਦੇ ਵਪਾਰੀਆਂ ਦਾ ਇੱਕ ਗਰੁੱਪ ਹੈ, ਆਲੂ ਦੇ ਵਪਾਰੀਆਂ ਦਾ ਗਰੁੱਪ ਹੈ, ਖੁੰਬਾਂ ਦੇ ਵਪਾਰੀਆਂ ਦਾ ਗਰੁੱਪ ਹੈ, ਦੇਸ਼ ਪੱਧਰ ਤੇ ਚਾਹ ਦੇ ਵਪਾਰੀਆਂ ਦਾ ਇੱਕ ਗਰੁੱਪ ਹੈ, ਮੈਂ ਚਾਹੁੰਦਾ ਖੇਤੀ ਵਪਾਰੀਆਂ ਦਾ ਇੱਕ ਗਰੁੱਪ ਹੈ। ਸਾਡਾ ਇੱਕ ਗਰੁੱਪ ਆ ਪੰਜਾਬ ਐਗਰੀ ਬ੍ਰਾਂਡਸ। ਜਿਨ੍ਹਾਂ ਨੌਜਵਾਨਾਂ ਨੇ, ਖੇਤੀ ਵਪਾਰੀਆਂ ਨੇ ਬ੍ਰਾਂਡ ਡਿਵੈਲਪ ਕੀਤੇ ਆ ਨਾ, ਅਸੀਂ ਇੱਕ ਛੱਤ ਥੱਲੇ ਇਕੱਠੇ ਕਰ ਲਏ। ਇੱਕੋ ਇੱਕ ਰਸਤਾ ਹੈ ਇਕੱਠੇ ਹੋ ਕੇ ਚੱਲਣ ਦਾ, ਕਮੋਡਿਟੀ ਬੇਸਡ ਇਕੱਠ ਕਰ ਲਓ, ਪੜ੍ਹਾਈ ਪੜ੍ਹ ਲਓ, ਖੇਤੀਬਾੜੀ ਨੂੰ ਖੇਤੀ ਵਪਾਰ ਦਾ ਦਰਜਾ ਦੇ ਦਿਓ। ਇਸ ਤੋਂ ਇਲਾਵਾ ਹੋਰ ਕੋਈ ਨੀਤੀ ਕੰਮ ਨਹੀਂ ਕਰੂਗੀ। ਇਹ ਆਪਣੇ ਦਿਲ ਤੇ ਇੱਥੇ ਲਿਖ ਲਓ ਅੱਜ। ਪੜ੍ਹਾਈ ਤੋਂ ਇਲਾਵਾ ਖੇਤੀ ਵਪਾਰ ਦੀ ਪੜ੍ਹਾਈ, ਕਮੋਡਿਟੀ ਦੀ ਪੜ੍ਹਾਈ, ਕਮੋਡਿਟੀ ਕਿਵੇਂ ਵਿਚਰਦੀ ਆ, ਆਲੂ ਕਿਵੇਂ ਪੈਦਾ ਹੁੰਦਾ, ਲਾਗਤਾਂ ਲਾ ਕੇ ਆਲੂ ਦੀ ਜਿਣਸ ਕਿਵੇਂ ਪੈਦਾ ਹੁੰਦੀ ਆ, ਫਿਰ ਉਸ ਜਿਣਸ ਨੂੰ ਭਾਵੇਂ ਉਹ ਟੇਬਲ potato ਹੋਵੇ, ਭਾਵੇਂ ਉਹ ਚਿਪਸੋਨਾ ਵੈਰਾਈਟੀ ਹੋਵੇ, ਭਾਵੇਂ ਉਹ ਸੀਡ potato ਹੋਵੇ, ਉਹਨਾਂ ਨੂੰ ਕਿਹੜੇ ਖਪਤਕਾਰਾਂ ਦੇ ਝੁੰਡਾਂ ਤੱਕ ਪਹੁੰਚਾਉਣਾ, ਕਿਵੇਂ ਪਹੁੰਚਾਉਣਾ, ਸਿਧਾਂਤਕ ਗੱਲ ਹੈ। ਅਸੀਂ ਆਪਣਾ ਉਤਪਾਦ ਅੱਡ ਅੱਡ ਤਰੀਕੇ ਨਾਲ ਖਪਤਕਾਰਾਂ ਦੀ ਝੋਲੀ 'ਚ ਪਾਉਣਾ, ਵੰਡ ਪ੍ਰਣਾਲੀ ਰਾਹੀਂ ਪਵਾ ਲਓ, ਸਿੱਧਾ ਪਵਾ ਲਓ, ਸਿੱਖ ਕੇ ਪਵਾ ਲਓ, ਬਗੈਰ ਸਿੱਖ ਕੇ ਜਿੱਦਾਂ ਆਪਾਂ ਦੜਾ ਮਾਰਦੇ ਹਾਂ, ਦੜੇ ਨਾਲ ਖੇਡੀ ਜਾਓ। ਹਰੇਕ ਸਟੇਜ ਤੇ ਮੁਨਾਫਾ ਅੱਡ ਅੱਡ ਹੈ।